ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਮੈਂ ਅੱਜ ਤੁਹਾਨੂੰ ਨਾ ਜੀ ਇੱਕ ਭੈਣ ਆ ਜਿਹੜੀ ਆਪਣੀ, ਉਹਦੇ ਘਰ ਲੈ ਕੇ ਚੱਲੀ ਆ। ਸੋ ਸ਼ਾਇਦ ਆਪਾਂ ਨੂੰ ਨਾ ਮਿਲੇ, ਕਿਉਂਕਿ ਉਹ ਇੱਥੇ ਨਾ ਕੰਮ ਕਰਦੇ ਨੇ ਕੋਠੀਆਂ ਬਣਾਉਣ ਦਾ ਕਲੋਨੀਆਂ 'ਚ। ਤੇ ਮੈਂ ਤੁਹਾਨੂੰ ਦਿਖਾਉਣੀ ਆ ਜੀ ਹਾਲਾਤ ਘਰ ਦੇ। ਆਪਣੇ ਵਰਗੇ ਲੋਕ ਫੇਰ ਵੀ ਹਾਏ ਹਾਏ ਗਰਮੀ 'ਚ ਕਰਦੇ ਨੇ, ਇਹ ਇੰਨੀ ਗਰਮੀ ਦੇ ਵਿੱਚ ਵੀ ਦੇਖੋ ਆਹ ਉਰੇ ਕੰਮ ਕਰਦੇ ਨੇ, ਠੀਕ ਆ, ਘਰ ਪੈਣ ਦੇ। ਫੇਰ ਵੀ ਦੇਖੋ ਇੱਕ ਢਿੱਡ ਖਾਤਰ ਹੈ ਨਾ ਤਾਂ ਕਰਨਾ ਪੈਂਦਾ ਇਹ ਕੰਮ ਸਾਰਾ। ਪਰ ਤੁਸੀਂ ਹੁਣ ਆਪ ਦੇਖ ਕੇ ਦੱਸਿਓ ਵੀ ਇੰਨੀ ਗਰਮੀ ਦੇ ਵਿੱਚ ਕਿੰਨਾ ਬੁਰਾ ਹਾਲ ਆ, ਤੇ ਉਹ ਫੇਰ ਵੀ ਕੰਮ ਵੀ ਕਰਦੇ ਨੇ। ਤੇ ਆ ਕੇ ਜਿੱਥੇ ਰਹਿੰਦੇ ਨੇ ਉੱਥੇ ਗਰਮੀ ਵੀ ਦੇਖਿਓ ਤੇ ਸਾਰਾ ਦੇਖਿਓ। ਮੈਂ ਕੁਛ ਨਹੀਂ ਕਹਿਣਾ, ਤੁਸੀਂ ਆਪ ਦੇਖ ਕੇ ਕਮੈਂਟਾਂ 'ਚ ਦੱਸਿਓ। ਜ਼ੂਮ ਕਰਕੇ ਦਿਖਾ ਰਹੀ ਹਾਂ ਜੀ ਘਰ। ਤੇ ਇਹ ਹੈਗਾ ਘਰ ਜਿੱਥੇ ਇਹ ਰਹਿੰਦੇ ਨੇ ਤੇ ਜਿੱਥੇ ਇਹ ਨਹਾਉਂਦੇ ਆ। ਦੇਖੋ ਤੁਸੀਂ ਬਾਥਰੂਮ, ਬਾਥਰੂਮ ਦੇ ਅੱਗੇ ਨਾ ਪੱਲੀ ਰੱਖੀ ਹੋਈ ਆ। ਸੋ ਇਹ ਹੈ ਨਾ, ਇਹ ਇੱਥੇ ਇਹ ਕੰਮ ਕਰਦੇ ਨੇਗੇ ਸਾਰੇ ਕਿਤੇ। ਇਹ ਕਲੋਨੀਆਂ ਨੇ ਤੇ ਉਹ ਇੱਥੇ ਇਹ ਸਾਰੇ ਕਿਤੇ ਕੰਮ ਕਰਦੇ ਨੇ। ਆਹ ਕਲੋਨੀਆਂ ਦੇ ਵਿੱਚ ਲਾਈਟ ਤੋਂ ਵੀ ਬਿਨਾਂ ਦੇਖੋ ਰਹਿੰਦੇ ਨੇ। ਬਾਥਰੂਮ ਦਾ ਹਾਲ ਦੇਖੋ ਤੁਸੀਂ। ਸ਼ਾਮ ਨੂੰ ਘਰਾਂ ਨੂੰ ਆਉਂਦੇ ਨੇ ਆਪਣੇ ਜਵਾਕਾਂ ਕੋਲ ਇਹ ਨਾ, ਤੇ ਰੋਟੀ ਪਾਣੀ ਜੋਗਾ ਰਾਸ਼ਨ ਪਾਣੀ ਲੈ ਕੇ ਤੇ ਸਾਰਾ ਇਹ ਇੱਥੇ ਕੰਮ ਕਰਦੇ ਨੇ। ਇਹ ਦੇਖੋ ਤੁਸੀਂ, ਇੰਨੀ ਗਰਮੀ ਦੇ ਵਿੱਚ ਫੇਰ ਵੀ ਆਪਣੇ ਜਵਾਕ ਪਾਲਣ ਕਰਕੇ ਰਹਿੰਦੇ ਦੇਖ ਲਓ ਇੱਥੇ ਨੇ। ਸਾਡੇ ਵਰਗੇ ਲੋਕ ਨਾ, ਰੱਬ ਨੇ ਕਿੰਨਾ ਵਧੀਆ ਛੱਤ ਦਿੱਤੀ ਹੈ, ਕਿੰਨਾ ਕੁਛ ਰਹਿਣ ਨੂੰ ਛੱਤ, ਖਾਣ ਨੂੰ ਵਧੀਆ ਰੋਟੀ, ਪਹਿਨਣ ਨੂੰ ਕੱਪੜੇ, ਫੇਰ ਵੀ ਹਾਏ ਮਰ ਗਏ, ਹਾਏ ਲੁੱਟ ਗਏ, ਹਾਏ ਆਹ ਹੋ ਗਿਆ, ਹਨਾ ਕਰੀ ਨੇ। ਤਾਂ ਇਹ ਲੋਕਾਂ ਕਨੀ ਦੇਖ ਕੇ ਨਾ ਉਹ ਕਰਿਆ ਕਰੋ ਵੀ ਰੱਬ ਨੇ ਕਿੰਨਾ ਮਤਲਬ ਉਹ ਕੀਤਾ ਹੋਇਆ ਨਾ, ਅਸੀਂ ਬਹੁਤ ਵਧੀਆ ਆ। ਤਾਂ ਸਾਡੇ ਵਰਗੇ ਲੋਕ ਏਸੀਆਂ ਥੱਲੇ, ਪੱਖਿਆਂ ਥੱਲੇ, ਕੂਲਰਾਂ ਥੱਲੇ ਬਹਿ ਕੇ ਵੀ ਕਹਿ ਦਿੰਦੇ ਨੇ, ਹਾਏ ਜੀ ਲੁੱਟ ਗਏ, ਹਾਏ ਜੀ ਮਰ ਗਏ। ਇਹ ਲੋਕ ਦੇਖੋ ਤੁਸੀਂ ਵਿਚਾਰੇ।